ਕਰਨਲ ਬਾਠ ਨੂੰ ਕੁੱਟਿਆ ਚੰਗੀ ਗੱਲ ਹੋਈ। ਅੱਜ ਤੱਕ ਸਿਪਾਹੀ, ਨਾਇਕ, ਹੌਲਦਾਰ, ਸੂਬੇਦਾਰ ਤੱਕ ਪੁਲਿਸ ਆਮ ਕੁੱਟਦੀ ਰਹੀ ਹੈ ਪੰਜਾਬ ਦੇ ਵਿੱਚ। ਅੱਜ ਇਹ ਪੰਜਾਬ ਪੁਲਿਸ ਕਰਨਲ ਰੈਂਕ ਤੱਕ ਪਹੁੰਚ ਗਈ ਹੈ। ਇਸ ਕਰਕੇ ਕਹਿਣਾ ਮੈਂ ਹਰ ਇੱਕ ਵਾਰ-ਵਾਰ ਕਿ ਚੰਗਾ ਹੋਇਆ ਕਿ ਹੋ ਸਕਦਾ ਸਾਡਾ ਜਿਹੜਾ ਬ੍ਰਿਗੇਡੀਅਰ ਤੇ ਜਨਰਲ ਵਰਗ ਹੈ ਉਹ ਜਾਗ ਜੇ, ਉਹਨਾਂ ਤੇ ਕੰਨਾਂ ਤੇ ਜੂੰ ਸਰਕ ਜੇ। ਅੱਜ ਤੱਕ ਉਹਨਾਂ ਦੇ ਕੰਨਾਂ ਤੇ ਜੂੰ ਨਹੀਂ ਸਰਕੀ, ਕਿਉਂਕਿ ਜਿਹੜਾ ਅਗਲਾ ਨੰਬਰ ਹੈ ਉਹ ਅਗਲਾ ਨੰਬਰ ਬ੍ਰਿਗੇਡੀਅਰ ਤੇ ਜਨਰਲ ਦਾ ਹੈ। ਜੇ ਮੈਂ ਅੱਜ ਐਸਐਸਪੀ ਦੇ ਚਾਰ ਥੱਪੜ ਮਾਰ ਦਿਆਂ, ਉਹਨਾਂ ਨੇ ਤਾਂ ਕੁੱਟ ਕੇ ਉਹਨੂੰ ਹਸਪਤਾਲ 'ਚ ਪਹੁੰਚਾਤਾ, ਮੈਂ ਐਸਐਸਪੀ ਦੇ ਚਾਰ ਥੱਪੜ ਮਾਰ ਦਿਆਂ, ਉਹ ਤੋਂ ਬਾਅਦ ਮੈਂ ਮਾਫੀ ਮੰਗ ਲੈਣਾ, ਤਾਂ ਮੈਨੂੰ ਐਸਐਸਪੀ ਸਾਹਿਬ ਮਾਫ ਕਰ ਦੇਣਗੇ? ਜਿਵੇਂ ਅੱਜ ਕਰਨਲ ਤੱਕ ਇਹ ਪਹੁੰਚ ਗਿਆ, ਜੇ ਅੱਗੇ ਬ੍ਰਿਗੇਡੀਅਰ ਜਨਰਲ ਨੂੰ ਵੀ ਕੁੱਟ ਦਿੰਦੇ ਆ, ਤਾਂ ਫਿਰ ਜਿਹੜੀ ਚਾਈਨਾ ਦੀ ਜਾਂ ਪਾਕਿਸਤਾਨ ਦੀ ਜਿਹੜੀ ਫੌਜ ਹੈ ਉਹਨਾਂ ਨੂੰ ਤਾਂ ਖੁੱਲ੍ਹ ਮਿਲ ਜਾਣੀ ਹੈ ਵੀ ਤੁਹਾਡੇ ਤਾਂ ਤੁਹਾਨੂੰ ਕੁੱਟੀ ਜਾਂਦੇ, ਤੁਸੀਂ ਸਾਡੇ ਨਾਲ ਕੀ ਕਰੋਗੇ? ਤੇ ਜੇ ਅੱਜ ਮੈਂ ਇੱਥੋਂ ਪਟਿਆਲੇ ਦੀ ਗੱਲ ਕਰ ਲਾਂ, ਜੇ 1200 ਬੰਦਾ ਇੱਕ ਕਰਨਲ ਦੇ ਥੱਲੇ ਹੁੰਦਾ, ਉਹਦੇ ਕੋਲੇ ਦੇਖੋ ਬੰਦੂਕਾਂ ਵੀ ਹੈਗੀਆਂ, ਐਸਐਲਆਰ ਵੀ ਹੈਗੀ ਹੈ, ਐਲਐਮਜੀ ਵੀ ਹੈਗੀ ਹੈ, AK-47 ਵੀ ਹੋਊਗੀ, ਮੋਟਰਾਂ ਵੀ ਹੋਣਗੀਆਂ, ਬੰਬ ਵੀ ਹੋਣਗੇ, ਟੈਂਕ ਵੀ ਹੋਣਗੇ। ਤੇ ਇੰਨਾ ਅਸਲਾ ਮੈਂ ਨਹੀਂ ਮੰਨਦਾ ਵੀ ਇੱਕ ਐਸਐਸਪੀ ਕੋਲੇ ਹੋਊਗਾ ਜਿੰਨਾ ਫੌਜ ਕੋਲੇ ਹੁੰਦਾ। ਤੇ ਜੇ ਉਹ ਪਾਕਿਸਤਾਨ ਨਾਲ ਇੱਕ ਯੂਨਿਟ 1200 ਬੰਦਾ ਕਰਨਲ 1200 ਬੰਦੇ ਨੂੰ ਲੈ ਕੇ ਲੜਾਈ ਲੜ ਸਕਦਾ, ਤੇ ਫਿਰ ਜੇ ਪਟਿਆਲਾ ਪੁਲਿਸ ਹੈ, ਇਹਦਾ ਕੀ ਕਹਿਣਾ ਸੀਗਾ, ਕੀ ਕਰ ਸਕਦੇ ਸੀ? ਜੇਕਰ ਉਹ ਗਲਤ ਨਹੀਂ ਸੀਗੇ ਫਿਰ ਉਹ ਮਾਫੀ ਕਿਹੜੀ ਗੱਲ ਦੀ ਮੰਗ ਰਹੇ ਆ? ਤੇ ਜੇਕਰ ਉਹ ਮਾਫੀ ਮੰਗ ਰਹੇ ਆ ਤਾਂ ਫਿਰ ਐਸਐਸਪੀ ਨਾਨਕ ਸਿੰਘ ਨੂੰ ਬਾਈ ਨੇਮ ਪਰਚਾ ਦੇਣ ਨੂੰ ਕੀ ਹੁੰਦਾ? ਇਹਦਾ ਮਤਲਬ ਕਿਤੇ ਇਹ ਤਾਂ ਨਹੀਂ ਕਿ ਉਹਨਾਂ ਦੀਆਂ ਜਿਹੜੀਆਂ ਤਾਰਾਂ ਉਹ ਆਪਸ ਦੇ ਵਿੱਚ ਜੁੜੀਆਂ ਹੋਈਆਂ ਤੇ ਨਾਨਕ ਸਿੰਘ ਨੂੰ ਵੀ ਕੋਈ ਇਹੋ ਜਿਹਾ ਡਰ ਹੈ ਕਿ ਮੇਰੇ ਕੋਈ ਭੇਦ ਨਾ ਖੋਲ੍ਹ ਦੇਣ, ਜਾਂ ਮੰਨ ਲਓ ਕੋਈ ਉਹਨਾਂ ਦੇ ਹੱਥ ਜਿਹੜੇ ਹਾਈ ਲੈਵਲ ਦੇ ਅਫਸਰ ਹੈ, ਉਹ ਜਿਹੜੇ ਤਿੰਨ ਇੰਸਪੈਕਟਰ ਹੈ, ਉਹਨਾਂ ਦੇ ਹੱਥ ਕੋਈ ਉਹਨਾਂ ਦੀ ਨਬਜ ਤਾਂ ਨਹੀਂ ਹੈਗੀ।
ਕਰਨਲ ਬਾਠ ਨੂੰ ਇਨਸਾਫ ਦਿਵਾਉਣ ਦੇ ਲਈ ਜਿੱਥੇ ਸੋਸ਼ਲ ਮੀਡੀਆ ਤੇ ਹਰ ਆਵਾਜ਼ ਉੱਠੀ, ਤਾਂ ਉੱਥੇ ਹੀ ਅੱਜ ਪਟਿਆਲੇ ਦੇ ਵਿੱਚ ਵੱਡਾ ਇਕੱਠ ਹੈ, ਜਿੱਥੇ ਸਾਬਕਾ ਸੈਨਿਕ ਪਹੁੰਚੇ ਹੋਏ ਨੇ ਤੇ ਉੱਥੇ ਹੀ ਹਰ ਆਮ ਇਨਸਾਫ ਪਸੰਦ ਲੋਕ ਵੀ ਜਿਹੜੇ ਆ ਉਹ ਪਹੁੰਚੇ ਹੋਏ ਨੇ। ਸਾਬਕਾ ਸੈਨਿਕ ਮੇਰੇ ਨਾਲ ਨੇ, ਗੱਲਬਾਤ ਕਰਾਂਗੇ। ਭਾਜੀ, ਦੇਖਦੇ ਕਿਵੇਂ ਹੋ? ਸਭ ਤੋਂ ਪਹਿਲਾਂ ਤਾਂ ਮੈਂ ਇਹੀ ਸਵਾਲ ਲੈਣਾ ਚਾਹੂੰਗਾ ਕਿ ਪੁਲਿਸ ਦੇ ਵੱਲੋਂ ਇੱਕ ਕਰਨਲ ਰੈਂਕ ਦੇ ਆਫੀਸਰ ਦੇ ਨਾਲ ਇਸ ਤਰ੍ਹਾਂ ਦਾ ਕੀਤਾ ਜਾਣਾ, ਤੁਸੀਂ ਸੋਸ਼ਲ ਮੀਡੀਆ ਤੇ ਵੀ ਹਾਲਾਂਕਿ ਹੁਣ ਤੱਕ ਬੋਲਦੇ ਰਹੇ ਹੋ ਇਸ ਮਸਲੇ ਤੇ, ਕਿਵੇਂ ਦੇਖਦੇ ਹੋ?
ਬਾਈ ਜੀ, ਮੈਂ ਜਿਹੜਾ ਮੇਰਾ ਵਿਊ ਹੈ, ਮੈਂ ਇਹ ਕਹਿਣਾ ਠੀਕ ਹੈ ਮੰਦਭਾਗੀ ਘਟਨਾ ਹੈ, ਪਰ ਕਰਨਲ ਨੂੰ ਕੁੱਟਿਆ, ਕਰਨਲ ਬਾਠ ਨੂੰ ਕੁੱਟਿਆ, ਚੰਗੀ ਗੱਲ ਹੋਈ। ਚੰਗਾ ਕਿਉਂ ਹੋਇਆ? ਉਹ ਇਸ ਕਰਕੇ ਚੰਗਾ ਹੋਇਆ ਕਿ ਅੱਜ ਤੱਕ ਸਿਪਾਹੀ, ਨਾਇਕ, ਹੌਲਦਾਰ, ਸੂਬੇਦਾਰ ਤੱਕ ਪੁਲਿਸ ਆਮ ਕੁੱਟਦੀ ਰਹੀ ਹੈ ਪੰਜਾਬ ਦੇ ਵਿੱਚ। ਜੇ ਮੈਂ ਪਿਛਲੇ 6 ਮਹੀਨਿਆਂ ਦੀ ਗੱਲ ਕਰਾਂ ਤਾਂ 6 ਮਹੀਨੇ ਪਹਿਲਾਂ ਇੱਕ ਕੈਪਟਨ ਜਾਂ ਮੇਜਰ ਜਿਹੜਾ ਔਨ ਸਰਵਿਸ ਸੀਗਾ, ਜਿਵੇਂ ਕਿ ਕਰਨਲ ਬਾਠ ਹੈ, ਇਵੇਂ ਜਿਵੇਂ ਔਨ ਸਰਵਿਸ ਸੀਗੇ, ਉਹਨੂੰ ਮੇਰਠ ਦੇ ਵਿੱਚ ਕੁੱਟਿਆ ਗਿਆ। ਉਹ ਆਪਣੇ ਪਰਿਵਾਰ ਦੇ ਨਾਲ ਸ਼ਾਮ ਨੂੰ ਜਾ ਰਿਹਾ ਸੀਗਾ ਤਾਂ ਉਹਨੂੰ ਜਿਹੜੀ ਮੇਰਠ ਦੀ ਪੁਲਿਸ ਹੈ ਉਹਦੇ ਵੱਲੋਂ ਕੁੱਟਿਆ ਗਿਆ। ਹੁਣ ਦੇਖੋ, 6 ਮਹੀਨੇ ਪਹਿਲਾਂ ਇਹ ਕੈਪਟਨ ਰੈਂਕ ਤੱਕ ਪਹੁੰਚੇ, ਕੈਪਟਨ ਤੋਂ ਉੱਪਰ ਮੇਜਰ ਤੇ ਕਰਨਲ ਹੁੰਦਾ। ਅੱਜ ਇਹ ਪੰਜਾਬ ਪੁਲਿਸ ਕਰਨਲ ਰੈਂਕ ਤੱਕ ਪਹੁੰਚ ਗਈ ਹੈ। ਤਾਂ ਮੈਂ ਇਸ ਕਰਕੇ ਕਹਿਣਾ ਮੈਂ ਹਰ ਇੱਕ ਵਾਰ-ਵਾਰ ਕਿ ਚੰਗਾ ਹੋਇਆ ਕਿ ਹੋ ਸਕਦਾ ਸਾਡਾ ਜਿਹੜਾ ਬ੍ਰਿਗੇਡੀਅਰ ਤੇ ਜਨਰਲ ਵਰਗ ਹੈ ਉਹ ਜਾਗ ਜੇ, ਉਹਨਾਂ ਤੇ ਕੰਨਾਂ ਤੇ ਜੂੰ ਸਰਕ ਜੇ। ਅੱਜ ਤੱਕ ਉਹਨਾਂ ਦੇ ਕੰਨਾਂ ਤੇ ਜੂੰ ਨਹੀਂ ਸਰਕੀ, ਕਿਉਂਕਿ ਜਿਹੜਾ ਅਗਲਾ ਨੰਬਰ ਹੈ ਉਹ ਅਗਲਾ ਨੰਬਰ ਬ੍ਰਿਗੇਡੀਅਰ ਤੇ ਜਨਰਲ ਦਾ ਹੈ।
ਤਾਂ ਇਸ ਕਰਕੇ ਮੈਂ ਕਹਿਣਾ ਕਿ ਮੈਂ ਬੇਨਤੀ ਕਰੂੰਗਾ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ, ਪ੍ਰਧਾਨ ਮੰਤਰੀ ਮੋਦੀ ਨੂੰ, ਤੇ ਜੇ ਹੁਣ ਆਪਾਂ ਭਗਵੰਤ ਮਾਨ ਦੀ ਗੱਲ ਕਰੀਏ ਤਾਂ ਆਸ ਉਮੀਦ ਬਚੀ ਨਹੀਂ ਹੈ। ਤਾਂ ਜਿਹੜੀ ਪੁਲਿਸ ਆ ਉਹ ਦਿਨੋਂ ਦਿਨ ਜਿਹੜਾ ਹੈਗਾ ਧੱਕਾ ਕਰ ਰਹੀ ਹੈ। ਜਿਵੇਂ ਹੁਣ ਆਪਾਂ ਜੇ ਪਿਛਲੇ ਉਹਦੀ ਗੱਲ ਕਰ ਲਈਏ, ਜਿਵੇਂ ਸਾਡੇ ਸੀਗੇ ਖਾਲੜਾ ਜੀ ਸੀਗੇ, ਉਹਨਾਂ ਨੇ ਰਿਪੋਰਟ ਦਿੱਤੀ ਸੀ ਤੇ ਜਿਹੜੇ 91-92 ਦਾ ਜਿਹੜਾ ਦੌਰ ਸੀਗਾ, ਉਹਦੇ ਵਿੱਚ 25,000 ਬੇਕਸੂਰ ਜਿਹੜੇ ਸੀਗੇ ਲੋਕ ਸੀਗੇ, ਉਹਨਾਂ ਦੀਆਂ ਨੌਜਵਾਨਾਂ ਦੀਆਂ ਜਿਹੜੀਆਂ ਲਾਸ਼ਾਂ ਹੀ ਨਹੀਂ ਮਿਲੀਆਂ ਤੇ ਉਹਨਾਂ ਦੇ ਐਨਕਾਊਂਟਰ ਕੀਤੇ ਗਏ, ਕਿਉਂਕਿ ਉਦੋਂ ਵੀ ਬੇਅੰਤ ਸਰਕਾਰ ਨੇ KPS Gill ਨੂੰ ਇੰਨੀਆਂ ਕੁ ਪਾਵਰਾਂ ਦੇਤੀਆਂ ਸੀ, ਖੁੱਲ੍ਹਾਂ ਦੇਤੀਆਂ ਸੀਗੀਆਂ, ਇਵੇਂ ਜਿਵੇਂ ਅੱਜ ਭਗਵੰਤ ਮਾਨ ਸਰਕਾਰ ਕਰ ਰਹੀ ਹੈ। ਤਾਂ ਅੱਜ ਇਹ ਜਿਹੜੀ ਪੁਲਿਸ ਹੈ, ਜਿਹੜੇ ਸਾਡੇ ਨੌਜਵਾਨ ਹੈ, ਖਾਸ ਕਰਕੇ ਸਿੱਖ ਨੌਜਵਾਨ, ਉਹਨਾਂ ਦੀਆਂ ਕੀ ਹੈ ਲੱਤਾਂ ਦੇ ਵਿੱਚ ਗੋਲੀਆਂ ਮਾਰ ਰਹੇ ਆ, ਤਾਂ ਉਹ ਦਿਨ ਦੂਰ ਨਹੀਂ ਜਦੋਂ ਹਿੱਕਾਂ ਦੇ ਵਿੱਚ ਵੀ ਗੋਲੀਆਂ ਵੱਜਣਗੀਆਂ। ਤਾਂ ਇਸ ਕਰਕੇ ਸਾਨੂੰ ਇਹ ਚਿੰਤਾ ਦਾ ਵਿਸ਼ਾ। ਤੇ ਜਿਹੜਾ ਅੱਜ ਕਰਨਲ ਦੇ ਜਿਹੜਾ ਹੱਥ ਉੱਠਿਆ ਜਾਂ ਉਹਨੂੰ ਕੁੱਟਿਆ ਗਿਆ, ਇਹ ਮੰਦਭਾਗੀ ਘਟਨਾ। ਇਹ ਇਕੱਲੇ ਬਾਠ ਪਰਿਵਾਰ ਦੇ ਲਈ ਮੰਦਭਾਗੀ ਨਹੀਂ ਹੈ, ਇਹ ਪੂਰੇ ਭਾਰਤ ਦੇ ਲਈ ਮੰਦਭਾਗੀ ਘਟਨਾ ਹੈ। ਕਾਰਨ ਉਹਦਾ ਇਹ ਹੈ ਕਿ ਜਿਵੇਂ ਅੱਜ ਕਰਨਲ ਤੱਕ ਇਹ ਪਹੁੰਚ ਗਿਆ, ਜੇ ਅੱਗੇ ਬ੍ਰਿਗੇਡੀਅਰ ਜਨਰਲ ਨੂੰ ਵੀ ਕੁੱਟ ਦਿੰਦੇ ਆ, ਤਾਂ ਫਿਰ ਜਿਹੜੀ ਚਾਈਨਾ ਦੀ ਜਾਂ ਪਾਕਿਸਤਾਨ ਦੀ ਜਿਹੜੀ ਫੌਜ ਹੈ, ਉਹਨਾਂ ਨੂੰ ਤਾਂ ਖੁੱਲ੍ਹ ਮਿਲ ਜਾਣੀ ਹੈ ਵੀ ਤੁਹਾਡੇ ਤਾਂ ਤੁਹਾਨੂੰ ਕੁੱਟੀ ਜਾਂਦੇ, ਤੁਸੀਂ ਸਾਡੇ ਨਾਲ ਕੀ ਕਰੋਗੇ? ਤਾਂ ਇਸ ਕਰਕੇ ਅਸੀਂ ਜਿਹੜਾ ਇੱਕ ਤਾਂ ਫੌਜ ਦਾ ਮਨੋਬਲ ਡਿੱਗਣਾ ਤੇ ਦੂਸਰਾ ਜਿਹੜਾ ਪਾਕਿਸਤਾਨ ਤੇ ਚਾਈਨਾ ਉਹਨਾਂ ਨੂੰ ਜਿਹੜੀ ਸ਼ਹਿ ਮਿਲਣੀ ਹੈ ਕਿ ਜਿਨ੍ਹਾਂ ਦੀ ਆਪਣੇ ਦੇਸ਼ ਦੇ ਵਿੱਚ ਇੱਕ SSP ਤੋਂ ਉੱਪਰ ਦੇ ਰੈਂਕ ਦੀ, ਯਾਨੀ ਕਰਨਲ ਇੱਕ SSP ਤੋਂ ਉੱਪਰ ਦਾ ਰੈਂਕ ਮੈਂ ਇਸ ਕਰਕੇ ਮੰਨਦਾ ਕਿ ਉਹਦੇ ਥੱਲੇ 1200 ਬੰਦਾ ਹੁੰਦਾ। ਤੇ ਜੇ ਅੱਜ ਮੈਂ ਇੱਥੋਂ ਪਟਿਆਲੇ ਦੀ ਗੱਲ ਕਰ ਲਾਂ, ਜੇ 1200 ਬੰਦਾ ਇੱਕ ਕਰਨਲ ਦੇ ਥੱਲੇ ਹੁੰਦਾ, ਉਹਦੇ ਕੋਲੇ ਦੇਖੋ ਬੰਦੂਕਾਂ ਵੀ ਹੈਗੀਆਂ, SLR ਵੀ ਹੈਗੀ ਹੈ, LMG ਵੀ ਹੈਗੀ ਹੈ, AK-47 ਵੀ ਹੋਊਗੀ, ਮੋਟਰਾਂ ਵੀ ਹੋਣੀਆਂ, ਬੰਬ ਵੀ ਹੋਣਗੇ, ਟੈਂਕ ਵੀ ਹੋਣਗੇ। ਤੇ ਇੰਨਾ ਅਸਲਾ ਮੈਂ ਨਹੀਂ ਮੰਨਦਾ ਵੀ ਇੱਕ SSP ਕੋਲੇ ਹੋਊਗਾ ਜਿੰਨਾ ਫੌਜ ਕੋਲੇ ਹੁੰਦਾ। ਤੇ ਜੇ ਉਹ ਪਾਕਿਸਤਾਨ ਨਾਲ ਇੱਕ ਯੂਨਿਟ 1200 ਬੰਦਾ, ਕਰਨਲ 1200 ਬੰਦੇ ਨੂੰ ਲੈ ਕੇ ਲੜਾਈ ਲੜ ਸਕਦਾ, ਤੇ ਫਿਰ ਜੇ ਪਟਿਆਲਾ ਪੁਲਿਸ ਹੈ, ਇਹਦਾ ਕੀ ਕਹਿਣਾ ਸੀਗਾ, ਕੀ ਕਰ ਸਕਦੇ ਸੀ? ਕਹਿਣ ਦਾ ਭਾਵ ਸੱਪ ਨਾਲ ਸੱਪ ਲੜੇ ਤੇ ਜ਼ਹਿਰ ਕਿਹਨੂੰ ਚੜੇ। ਜੇ ਦੋਨੇ ਬੈਲਟ ਬੰਦ ਫੋਰਸਾਂ ਆਹਮਣੇ ਸਾਹਮਣੇ ਹੋ ਜਾਂਦੀਆਂ ਤੇ ਫਿਰ ਇੱਥੇ ਹੋਊਗਾ ਕੀ? ਇਹਦੇ ਬਾਰੇ ਜਿਹੜਾ ਹੈਗਾ ਘੱਟੋ ਘੱਟ ਸਾਡੇ ਗ੍ਰਹਿ ਮੰਤਰੀ ਨੂੰ ਜਿਹੜਾ ਅਮਿਤ ਸ਼ਾਹ, ਉਹਨੂੰ ਸੋਚਣਾ ਬਣਦਾ, ਇਹਦੇ ਤੇ ਗੌਰ ਕਰਨੀ ਬਣਦੀ ਹੈ ਡਿਫੈਂਸ ਮਿਨਿਸਟਰ ਨੂੰ, ਤਾਂ ਕਿ ਜਿਹੜਾ ਇਹ ਮੁੱਦਾ ਉਹ ਜਿਹੜੇ ਆਪਾਂ ਇੰਸਪੈਕਟਰ ਕਹਿਣੇ ਆ ਚਾਰ ਜਾਂ ਹੋਰ 8 ਬੰਦੇ ਹੋਰ ਨਾਲ, ਟੋਟਲ 12 ਬੰਦੇ ਆ, ਉਹਨਾਂ ਨੂੰ ਡਿਸਮਿਸ ਕਰਕੇ ਘਰੇ ਭੇਜਿਆ ਜਾਵੇ ਤਾਂ ਕਿ ਇਹ ਮੁੱਦੇ ਨੂੰ ਸ਼ਾਂਤ ਕੀਤਾ ਜਾ ਸਕੇ ਤੇ ਦੂਜਿਆਂ ਨੂੰ ਸਬਕ ਮਿਲੇ। ਤੇ
ਜੀ ਜੀ, ਇੱਥੇ ਇੱਕ ਗੱਲ ਹੋਰ ਵੀ ਆ ਕਿ ਜਦੋਂ ਜਿਹੜੀ ਮੁਆਫੀ ਦੀ ਸਾਹਮਣੇ ਆਉਂਦੀ ਹੈ, ਪਹਿਲਾਂ ਤਾਂ ਇੱਕ ਕਰਨਲ ਰੈਂਕ ਦੇ ਆਫੀਸਰ ਦੀ ਕੁੱਟਮਾਰ ਕਰਨੀ, ਉਹਦੇ ਬੇਟੇ ਦੀ ਕੁੱਟਮਾਰ ਕਰਨੀ, ਉਸ ਤੋਂ ਬਾਅਦ ਮੁਆਫੀ ਜਿਹੜੀ ਹੈਗੀ ਉਹ ਵੀ ਮੰਗੀ ਜਾਣੀ, ਉਹਦੀ ਵੀ ਵੀਡੀਓ ਸਾਹਮਣੇ ਆਉਂਦੀ ਆ। ਮਤਲਬ ਪਹਿਲਾਂ ਕੁੱਟਮਾਰ ਕਰੋ ਫਿਰ ਮੁਆਫੀ ਮੰਗੋ, ਇਹ ਜਾਇਜ਼ ਆ?
ਬਾਈ ਜੀ, ਮੈਂ ਖੁਦ ਕਹਿ ਰਿਹਾ ਕਿ ਜਿਵੇਂ ਹੁਣ ਮੰਨ ਲਓ SSP Nanak Singh ਆ, ਸਤਿਕਾਰਯੋਗ ਹੈ, ਐਸਐਸਪੀ ਰੈਂਕ ਹੈ, ਸਰਦਾਰ ਹੈ, ਪੱਗ ਬੰਨੀ ਹੈ, ਸਤਿਕਾਰਯੋਗ ਹੈ। ਪਰ ਮੈਂ ਇਹ ਕਹਿਣਾ ਕਿ ਜੇ ਮੈਂ ਅੱਜ ਐਸਐਸਪੀ ਦੇ ਚਾਰ ਥੱਪੜ ਮਾਰ ਦਿਆਂ, ਉਹਨਾਂ ਨੇ ਤਾਂ ਕੁੱਟ ਕੇ ਉਹਨੂੰ ਹਸਪਤਾਲ 'ਚ ਪਹੁੰਚਾਤਾ, ਮੈਂ ਐਸਐਸਪੀ ਦੇ ਚਾਰ ਥੱਪੜ ਮਾਰ ਦੇਣਾ, ਉਹ ਤੋਂ ਬਾਅਦ ਮੈਂ ਮਾਫੀ ਮੰਗ ਲੈਣਾ, ਤਾਂ ਮੈਨੂੰ ਐਸਐਸਪੀ ਸਾਹਿਬ ਮਾਫ ਕਰ ਦੇਣਗੇ? ਤਾਂ ਇਸ ਕਰਕੇ ਜਿਹੜਾ ਮੁੱਦਾ ਇਹ ਮਾਫੀ ਲਾਇਕ ਨਹੀਂ ਆ। ਦੇਖੋ, ਮੈਂ ਇੱਕ ਮੇਰੇ ਕੋਈ ਸੀਗਾ ਰਿਲੇਟਿਵ ਹੀ ਸੀਗਾ ਮੇਰਾ, ਉਹਦਾ ਨਾ ਇੱਕ ਚਲਾਨ ਕੱਟਿਆ ਗਿਆ, ਤੋਂ ਚਲਾਨ ਭਰਨ ਚਲਾ ਗਿਆ। ਜਦੋਂ ਕੋਰਟ ਦੇ ਵਿੱਚ ਗਿਆ ਤਾਂ ਜੱਜ ਸਾਹਿਬ ਨੇ ਕਹਿੰਦਾ ਜੀ 500 ਰੁਪਿਆ ਚਲਾਨ ਤੁਹਾਡਾ ਤੇ ਭਰ ਦਿਓ। ਜਦੋਂ ਉੱਥੋਂ ਤੁਰਨ ਲੱਗਿਆ, ਕਹਿੰਦਾ ਠੀਕ ਆ ਜੀ। ਕਹਿੰਦਾ ਕਾਕੇ ਕੰਮ ਕੀ ਕਰਦਾ? ਕਹਿੰਦਾ ਜੀ ਮੈਂ ਫੌਜ ਦੇ ਵਿੱਚੋਂ ਪਹਿਲਾਂ ਮਤਲਬ ਪੈਨਸ਼ਨ ਆਇਆ ਹੋਇਆ, ਰਿਟਾਇਰ ਹਾਂ, ਤੇ ਹੁਣ ਮੈਂ ਦੁਬਾਰੇ ਜੌਬ ਇੱਥੇ ਦੁਬਾਰੇ ਕਰਦਾ। ਕਹਿੰਦਾ ਤੂੰ 1000 ਰੁਪਿਆ ਭਰੇਂਗਾ। ਤਾਂ ਹੁਣ ਦੱਸੋ ਉਹਨੇ 1000 ਰੁਪਿਆ ਕਿਉਂ ਕਿਹਾ? ਮੇਰਾ ਜਨਤਾ ਨੂੰ ਸਵਾਲ ਹੈ। ਉਹਨੇ 1000 ਰੁਪਿਆ ਇਸ ਕਰਕੇ ਕਿਹਾ, ਤੂੰ ਪੜ੍ਹਿਆ ਲਿਖਿਆ ਬੰਦਾ, ਦੋ ਨੌਕਰੀਆਂ ਕਰ ਲੀਆਂ, ਕੋਈ ਅਣਜਾਣ ਬੰਦਾ ਗਲਤੀ ਕਰੇ ਤਾਂ ਮੰਨਿਆ, ਉਹ ਮਾਫੀ ਦੇ ਲਾਇਕ ਆ, ਪਰ ਜਿਹੜਾ ਬੰਦਾ ਪੜ੍ਹਿਆ ਲਿਖਿਆ ਹੋ ਕੇ ਗਲਤੀ ਕਰਦਾ ਤਾਂ ਉਹਨੂੰ ਮਾਫੀ ਕਾਹਦੀ? ਇਹ ਇੱਕ ਇੰਸਪੈਕਟਰ ਹੈ, 3 ਸਟਾਰ ਮੋਢੇ ਤੇ ਲੱਗੇ ਆ, ਤੇ ਜੇ ਇਹ ਗਲਤੀ ਕਰਨਗੇ ਵੀ ਇਹਨਾਂ ਨੇ ਗਲਤੀ ਨਹੀਂ ਕੀਤੀ, ਇਹਨਾਂ ਦੇ ਹੰਕਾਰ ਦੇ ਵਿੱਚ ਜਿਹੜਾ ਕਹਿੰਦੇ ਆ ਕਿ ਅਸੀਂ ਐਨਕਾਊਂਟਰ ਕਰਕੇ ਆਏ ਆ, ਉਹਦੇ ਹੰਕਾਰ ਦੇ ਵਿੱਚ, ਵਰਦੀ ਦੇ ਹੰਕਾਰ ਦੇ ਵਿੱਚ ਕਿ ਅਸੀਂ ਤੇਰੇ ਨਾਲ ਵੀ ਆਹ ਕਰ ਦਿਆਂਗੇ, ਉਹਨਾਂ ਨੇ ਦੇਖਿਆ ਹੀ ਨਹੀਂ ਹੈਗਾ ਕਿ ਇਹ ਕਰਨਲ ਆ ਜਾਂ ਕੌਣ ਹੈ। ਉਹ ਤਾਂ ਕਰਨਲ ਸੀਗਾ, ਜੇ ਆਮ ਇਨਸਾਨ ਹੁੰਦਾ ਤਾਂ ਕੀ ਹੁੰਦਾ?
ਉਸ ਚੀਜ਼ ਨੂੰ ਕਿਵੇਂ ਦੇਖਦੇ ਹੋ ਕਿ ਤੁਸੀਂ ਉਸ ਨੂੰ ਕਿ ਪਰਿਵਾਰ ਉਹਨੂੰ ਕਹਾਣੀ ਮੰਨਦਾ ਹੈ ਕਿ ਜਿਸ ਤਰ੍ਹਾਂ ਦੇ ਨਾਲ ਕਿਹਾ ਗਿਆ ਕਿ ਕਰਨਲ ਤੇ ਉਹਦਾ ਪੁੱਤਰ ਜਿਹੜਾ ਉਹ ਉਸ ਵੇਲੇ ਗੱਡੀ ਦੇ ਉੱਪਰ ਰੱਖ ਕੇ ਦਾਰੂ ਜਿਹੜੀ ਸ਼ਰਾਬ ਜਿਹੜੀ ਉਹ ਪੀ ਰਹੇ ਸੀ, ਤੁਸੀਂ ਕਿਵੇਂ ਮੰਨਦੇ ਹੋ ਕਿ ਇਸ ਰੈਂਕ ਦਾ ਆਫੀਸਰ ਇੱਕ ਖਾਲੀ ਜਗ੍ਹਾ ਦੇ ਉੱਪਰ ਖੜ ਕੇ, ਪਬਲਿਕ ਪਲੇਸ ਤੇ ਖੜ ਕੇ ਐਸਾ ਕੁਝ ਕਰ ਸਕਦਾ?
ਹਾਂਜੀ
ਤੁਸੀਂ, ਮੈਂ ਤਾਂ ਸਵਾਲ ਪੁੱਛਾਂਗਾ, ਤੁਸੀਂ ਕਿ ਜੋ ਦੋ ਨੌਕਰੀਆਂ ਕਰਕੇ ਆਏ ਹੋ, ਤਾਂ ਕਿਉਂਕਿ ਇੰਨੀ ਕੁ ਤਾਂ ਸਮਝ ਹੁੰਦੀ ਆ, ਤਾਂ ਪਰਿਵਾਰ ਇਹਨੂੰ ਕਹਾਣੀ ਮੰਨਦਾ, ਤੁਸੀਂ ਕੀ ਮੰਨਦੇ ਹੋ?
ਹਾਂਜੀ ਵੀਰ ਜੀ, ਮੈਂ ਇੱਥੇ ਉਦਾਹਰਨ ਦੇ ਤੌਰ ਤੇ ਮਤਲਬ ਹਰ ਇੱਕ ਜਗ੍ਹਾ ਨਾ ਮੈਂ ਇੱਕ ਤਰੀਕੇ ਨਾਲ ਮਤਲਬ ਦੱਸਣਾ ਚਾਹੁੰਦਾ ਹੁੰਦਾ। ਮੈਂ ਜਿੱਥੋਂ ਤੱਕ ਮੈਂ ਜਾਣਦਾ ਕਿ ਜਿਹੜੇ ਫੌਜ ਦਾ ਇੱਕ ਲੈਫਟੀਨੈਂਟ ਰਿਕਰੂਟ ਜਾਂਦਾ, ਜੇਕਰ ਉਹ ਰਿਕਰੂਟੀ ਦੇ ਵਿੱਚ ਕਿਤੇ ਥੱਲੇ ਵੀ ਬਹਿ ਜੇ, ਪਹਿਲੀ ਗੱਲ ਤੁਸੀਂ ਫੌਜ ਦਾ ਲੈਫਟੀਨੈਂਟ, ਕੈਪਟਨ, ਮੇਜਰ, ਕਰਨਲ, ਉੱਪਰਲੇ ਰੈਂਕ ਦਾ ਤੁਸੀਂ ਛੱਡ ਦਿਓ, ਜਾਣੀ ਜਿਹੜਾ ਲੈਫਟੀਨੈਂਟ ਤੇ ਕੈਪਟਨ ਆ ਉਹ ਵੀ ਥੱਲੇ ਵੀ ਨਹੀਂ ਤੁਹਾਨੂੰ ਬੈਠਾ ਮਿਲੂ ਕਿਤੇ, ਕਿਉਂਕਿ ਉਹਨਾਂ ਦਾ ਜਿਹੜਾ ਇੱਥੇ ਮੋਢੇ ਤੇ ਸਟਾਰ ਲੱਗੇ ਹੁੰਦੇ ਆ, ਉਹਦਾ ਇੱਕ ਸਟੈਂਡ ਹੁੰਦਾ, ਉਹਦੀ ਇੱਕ ਇੱਜ਼ਤ ਹੁੰਦੀ ਆ, ਉਹਦਾ ਇੱਕ ਰੁਤਬਾ ਹੁੰਦਾ। ਤੇ ਜਦੋਂ ਉਹ ਇੱਕ ਥੱਲੇ ਨਹੀਂ ਬੈਠ ਸਕਦਾ, ਦੇਖੋ ਉਹ ਕਹਿੰਦੇ ਜੀ ਉਹ ਬੌਂਟ ਤੇ ਰੱਖ ਕੇ ਕੁਝ ਖਾ ਰਹੇ ਸੀ।
ਬਿਲਕੁਲ, ਮੈਗੀ।
ਮੈਂ ਕੀ ਕਿਹਾ ਕਿ ਫੌਜ ਦਾ ਲੈਫਟੀਨੈਂਟ ਵੀ ਥੱਲੇ ਨਹੀਂ ਬਹਿੰਦਾ, ਉਹਨਾਂ ਦਾ ਰੁਤਬਾ ਹੈ। ਤਾਂ ਉਹਨਾਂ ਨੇ ਉਹ ਜਿਹੜਾ ਉੱਥੇ ਜਗ੍ਹਾ ਨਹੀਂ ਮਿਲੀ ਹੋਣੀ, ਉਹਨਾਂ ਨੇ ਬੌਂਟ ਤੇ ਰੱਖ ਕੇ ਖੜ ਕੇ ਖਾਣਾ ਚੰਗਾ ਸਮਝਿਆ। ਤਾਂ ਜਦੋਂ ਇੱਕ ਲੈਫਟੀਨੈਂਟ ਥੱਲੇ ਬੈਠ ਕੇ ਨਹੀਂ ਖਾ ਸਕਦਾ, ਤੇ ਇੱਕ ਕਰਨਲ ਦਾ ਤੁਸੀਂ ਮੰਨ ਸਕਦੇ ਹੋ ਕਿ ਉਹ ਸ਼ਰਾਬ ਪੀਂਦਾ ਹੋਊਗਾ ਸੜਕ ਤੇ ਖੜ ਕੇ?
ਮਤਲਬ ਨਹੀਂ ਪੀ ਰਹੇ ਸੀ।
ਨਹੀਂ, ਮੈਂ ਕਹਿਣਾ ਨਾ ਮੰਨਣ ਯੋਗ ਗੱਲ ਹੈ। ਦੂਸਰੀ ਗੱਲ, ਇੱਥੇ ਉਹਨਾਂ ਨੇ ਇਹ ਕਿਹਾ ਕਿ ਸਾਨੂੰ ਕਰਨਲ ਨੇ ਗਾਲ ਕੱਢੀ।
ਬਿਲਕੁਲ।
ਤਾਂ ਮੈਂ ਤੁਹਾਡੇ ਚੈਨਲ ਤੇ ਜਿਹੜੀ ਲੋਕ ਜਿਹੜੇ ਆਪਣੇ ਚੈਨਲ ਨਾਲ ਜੁੜੇ ਹੋਏ ਆ ਭਰਾ, ਮੈਂ ਉਹਨਾਂ ਨੂੰ ਸਵਾਲ ਪੁੱਛਣਾ ਚਾਹੁੰਦਾ ਕਿ ਤੁਸੀਂ ਦੱਸੋ ਕਿ ਕੀ ਫੌਜ ਦੇ ਮੂੰਹੋਂ ਤੁਸੀਂ ਗਾਲਾਂ ਸੁਣਦੇ ਹੋ ਤੇ ਜਾਂ ਫਿਰ ਪੁਲਿਸ ਦੇ ਮੂੰਹੋਂ ਗਾਲਾਂ ਸੁਣਦੇ ਹੋ? ਇਹ ਅਸੀਂ ਲੋਕਾਂ ਤੇ ਛੱਡ ਦਿੰਦੇ ਆ, ਲੋਕ ਕੀ ਕਹਿੰਦੇ ਆ।
ਤਾਂ ਜਿਵੇਂ ਇੱਕ ਉਹਨਾਂ ਦੇ ਵਕੀਲ ਸਾਹਿਬ ਵੀ ਸਾਹਮਣੇ ਆਏ ਨੇ, ਵਕੀਲ ਸਾਹਿਬ ਦੇ ਵੱਲੋਂ ਇਹ ਕਿਹਾ ਗਿਆ ਆ ਕਿ ਜਿਹੜੇ ਉਹਦੇ ਸੁਪੁੱਤਰ ਸੀ, ਪਹਿਲਾਂ ਉਹਦੇ ਸੁਪੁੱਤਰ ਦੇ ਵੱਲੋਂ ਪੰਚ ਮਾਰਿਆ ਗਿਆ, ਉਸ ਤੋਂ ਬਾਅਦ ਬਾਕੀ ਦਾ ਸੀਨ ਜਿਹੜਾ ਹੈਗਾ ਸ਼ੁਰੂ ਹੋਇਆ। ਪਹਿਲਾਂ ਪੰਚ ਕਹਿੰਦੇ ਅੰਗਦ ਜਿਹੜੇ ਹੈਗਾ ਅੰਗਦ ਬਾਠ ਨੇ ਮਾਰਿਆ ਸੀ।
ਨਹੀਂ ਜੀ, ਦੇਖੋ, ਉਹਨਾਂ ਨੇ ਹੁਣ ਪੁਲਿਸ ਨੇ ਤਾਂ ਕਹਾਣੀ ਬਣਾਉਣੀ ਹੁੰਦੀ ਆ। ਪੁਲਿਸ ਨਸ਼ਾ ਤਸਕਰਾਂ ਨੂੰ ਫੜਦੀ ਆ, ਸਾਨੂੰ ਸਭ ਨੂੰ ਪਤਾ ਹੈ। ਹੁਣ ਇੱਥੇ ਮੈਂ ਥੋੜ੍ਹਾ ਜਿਹਾ ਭਗਵੰਤ ਮਾਨ ਨੂੰ ਵੀ ਵਿੱਚ ਲਾਉਂਗਾ। ਜਦੋਂ ਪੁਲਿਸ ਨਸ਼ਾ ਤਸਕਰਾਂ ਨੂੰ ਫੜਦੀ ਆ ਤਾਂ ਕਦੇ ਉਹ ਕਹਿੰਦੀ ਆ ਕਿ ਅਸੀਂ ਇਹਨੂੰ ਘਰੋਂ ਚੱਕਿਆ? ਉਹ ਕਹਿੰਦੀ ਹੈ ਜੀ ਅਸੀਂ ਤਾਂ ਨਾਕਾ ਲਾਇਆ ਹੋਇਆ ਸੀ ਤੇ ਇਹ ਇੱਕੋ ਹੀ ਰੂਟੀਨ। ਤਾਂ ਇਸ ਕਰਕੇ ਪੁਲਿਸ ਨੇ ਤਾਂ ਕਹਾਣੀ ਬਣਾਉਣੀ ਹੈ। ਹੁਣ ਮੰਨ ਲਓ ਜੇਕਰ ਉਹ ਗਲਤ ਨਹੀਂ ਸੀਗੇ, ਫਿਰ ਉਹ ਮਾਫੀ ਕਿਹੜੀ ਗੱਲ ਦੀ ਮੰਗ ਰਹੇ ਆ? ਤੇ ਜੇਕਰ ਉਹ ਮਾਫੀ ਮੰਗ ਰਹੇ ਆ ਤਾਂ ਫਿਰ ਐਸਐਸਪੀ ਨਾਨਕ ਸਿੰਘ ਨੂੰ ਬਾਈ ਨੇਮ ਪਰਚਾ ਦੇਣ ਨੂੰ ਕੀ ਹੁੰਦਾ? ਇਹਦਾ ਮਤਲਬ ਕਿਤੇ ਇਹ ਤਾਂ ਨਹੀਂ ਕਿ ਉਹਨਾਂ ਦੀਆਂ ਜਿਹੜੀਆਂ ਤਾਰਾਂ ਉਹ ਆਪਸ ਦੇ ਵਿੱਚ ਜੁੜੀਆਂ ਹੋਈਆਂ ਤੇ ਨਾਨਕ ਸਿੰਘ ਨੂੰ ਵੀ ਕੋਈ ਇਹੋ ਜਿਹਾ ਡਰ ਹੈ ਕਿ ਮੇਰੇ ਕੋਈ ਭੇਦ ਨਾ ਖੋਲ੍ਹ ਦੇਣ, ਜਾਂ ਮੰਨ ਲਓ ਕੋਈ ਉਹਨਾਂ ਦੇ ਹੱਥ ਜਿਹੜੇ ਹਾਈ ਲੈਵਲ ਦੇ ਅਫਸਰ ਹੈ, ਉਹ ਜਿਹੜੇ ਤਿੰਨ ਇੰਸਪੈਕਟਰ ਹੈ, ਉਹਨਾਂ ਦੇ ਹੱਥ ਕੋਈ ਉਹਨਾਂ ਦੀ ਨਬਜ ਤਾਂ ਨਹੀਂ ਹੈਗੀ ਜਿਹੜਾ ਉਹ ਬਾਈ ਨੇਮ ਪਰਚਾ ਦਰਜ ਨਹੀਂ ਕਰ ਰਹੇ। ਹੁਣ ਦੂਸਰੀ ਗੱਲ, ਉਹਨਾਂ ਨੇ ਜੇ ਆਪਾਂ ਐਸਐਸਪੀ ਨਾਨਕ ਸਿੰਘ ਦੀ ਗੱਲ ਕਰੀਏ, ਉਹਨਾਂ ਨੇ ਕਰਨਲ ਬਾਠ ਦਾ ਨਾਮ ਸ਼ਰੇਆਮ ਮੀਡੀਆ ਦੇ ਉੱਪਰ ਲੈਤਾ ਤੇ ਉਹਨਾਂ ਇੰਸਪੈਕਟਰਾਂ ਦਾ ਕਿਉਂ ਨਹੀਂ ਲਿਆ? ਜੇਕਰ ਇੰਸਪੈਕਟਰਾਂ ਦੀ ਇੱਜ਼ਤ ਹੈ ਤੇ ਜਿਹੜਾ ਐਸਐਸਪੀ ਉਹ ਬਿਆਨ ਦੇ ਰਿਹਾ, ਜੇਕਰ ਉਹ ਤੋਂ ਉੱਪਰਲੇ ਰੈਂਕ ਦਾ ਬੰਦਾ ਉਹਦਾ ਉਹ ਜਿਹਦਾ ਨਾਮ ਲੈ ਰਿਹਾ ਤੇ ਉਹਦੀ ਕੋਈ ਇੱਜ਼ਤ ਨਹੀਂ। ਤਾਂ ਕਹਿਣ ਦਾ ਭਾਵ ਇਹ ਆ ਕਿ ਪੁਲਿਸ ਨੇ ਆਪਣੇ ਆਪ ਨੂੰ ਸੇਫ ਰੱਖ ਕੇ, ਮੂਹਰਲਾ ਜਿਹੜਾ ਟਾਰਗੇਟ ਆ ਉਹਨੂੰ ਬਦਨਾਮ ਕਰਕੇ ਉਹਨਾਂ ਨੇ ਆਪਣੇ ਆਪ ਨੂੰ ਸਹੀ ਸਾਬਤ ਕਰਨ ਦੀ ਕੋਸ਼ਿਸ਼ ਕਰਨੀ ਹੈ। ਦੂਸਰਾ, ਹੁਣ ਭਗਵੰਤ ਮਾਨ ਤੇ ਆ ਜਾਂਦਾ। ਹੁਣ ਜੇਕਰ ਭਗਵੰਤ ਮਾਨ ਕਾਰਵਾਈ ਕਰਨਾ ਚਾਹੁੰਦਾ, ਉਹ ਜਿਹੜਾ ਕਿ ਮੈਂ ਹੋਰ ਵੀ ਚੈਨਲਾਂ ਤੇ ਮੈਂ ਗੱਲ ਕਰੀ ਹੈ ਕਿ ਜਿਹੜਾ ਸ਼ੰਭੂ ਵਾਲਾ ਤੇ ਖਨੌਰੀ ਵਾਲਾ ਧਰਨਾ ਹੈ, ਇਹ ਕਰਨਲ ਬਾਠ ਦੇ ਮੁੱਦੇ ਨੂੰ ਦਬਾਉਣ ਦੇ ਲਈ ਚੁਕਾਇਆ ਗਿਆ ਕਿ ਪੰਜਾਬ ਉਧਰਲੇ ਪਾਸੇ ਨੂੰ ਹੋ ਜੇ, ਨਹੀਂ ਤਾਂ ਸਵਾ ਸਾਲ ਤੋਂ ਧਰਨਾ ਚੱਲ ਰਿਹਾ। ਉਹ 10 ਦਿਨ ਪਹਿਲਾਂ ਵੀ ਉੱਠ ਸਕਦਾ ਸੀ, 10 ਦਿਨ ਮਗਰੋਂ ਵੀ ਉੱਠ ਸਕਦਾ ਸੀ। ਇਹ ਠੀਕ 2 ਦਿਨ ਪਹਿਲਾਂ ਕਿਉਂ ਉਠਾਇਆ ਗਿਆ? ਪਰ ਇਹ ਜਿਹੜਾ ਮਸਲਾ ਇਹ ਡਾਇਵਰਟ ਨਹੀਂ ਹੋਇਆ, ਇਹ ਨਹੀਂ ਦਬਿਆ, ਕਿਉਂਕਿ ਮੀਡੀਆ ਵਾਲਿਆਂ ਨੇ ਨਹੀਂ ਦਬਣ ਦਿੱਤਾ। ਮੈਂ ਧੰਨਵਾਦ ਕਰਦਾ ਸਾਰੇ ਮੀਡੀਆ ਵਾਲੇ ਚੈਨਲਾਂ ਦਾ ਜਿਨ੍ਹਾਂ ਜਿਨ੍ਹਾਂ ਨੇ ਇਹ ਮੁੱਦਾ ਚੱਕਿਆ, ਤੇ ਉਹਨਾਂ ਲੋਕਾਂ ਦਾ ਜਿਹੜੇ ਅੱਜ ਇੱਥੇ ਧਰਨੇ ਦੇ ਵਿੱਚ ਸ਼ਾਮਲ ਹੋਏ ਆ, ਤੇ ਉਹਨਾਂ ਲੋਕਾਂ ਦਾ ਜਿਹੜੇ ਵੱਖ-ਵੱਖ ਜਥੇਬੰਦੀਆਂ ਤੋਂ ਵੱਖ-ਵੱਖ ਤਰ੍ਹਾਂ ਦੇ ਜਿੰਨੇ ਵੀ ਸਾਡੇ ਮਹਿਕਮੇ ਆ ਉਹਨਾਂ ਤੋਂ ਜਿਹੜਾ ਸਮਰਥਨ ਮਿਲ ਰਿਹਾ। ਮੈਂ ਸਾਰਿਆਂ ਦਾ ਇਹ ਧੰਨਵਾਦ ਕਰਦਾ ਕਿ ਤੁਸੀਂ ਇਹ ਮੁੱਦਾ ਦਬਣ ਨਹੀਂ ਦਿੱਤਾ, ਪਰ ਸਰਕਾਰ ਨੇ ਤੇ ਪੁਲਿਸ ਨੇ ਕੋਈ ਕਸਰ ਨਹੀਂ ਛੱਡੀ ਇਹ ਮੁੱਦੇ ਨੂੰ ਦੱਬਣ ਦੀ।
ਜਿਵੇਂ ਅਸੀਂ ਸਰਕਾਰ ਦੀ ਗੱਲ ਕਰੀਏ, ਸਰਕਾਰ ਦੀ ਚੁੱਪੀ ਨੂੰ ਕਿਵੇਂ ਦੇਖਦੇ ਹੋ? ਹਾਲਾਂਕਿ ਤੁਸੀਂ ਗੱਲ ਵੀ ਕੀਤੀ ਹੈ, ਪਰ ਚੁੱਪ ਰਹੀ ਸਰਕਾਰ, ਕਿਉਂਕਿ ਜੇ ਛੋਟਾ ਜਿਹਾ ਵੀ ਕੁਝ ਹੁੰਦਾ ਪੰਜਾਬ ਦੇ ਵਿੱਚ, ਸਰਕਾਰ ਦੇ ਮੰਤਰੀ ਐਮਐਲਏ ਭਗਵੰਤ ਸਿੰਘ ਮਾਨ ਖੁਦ ਬੜਾ ਬੋਲਦੇ ਨੇ, ਬੜੀ ਵਾਹ ਵਾਹੀ ਉਸ ਚੀਜ਼ ਦੀ ਖੜਦੇ ਨੇ, ਪਰ ਐਡਾ ਵੱਡਾ ਮਸਲਾ ਨੈਸ਼ਨਲ ਚੈਨਲਾਂ ਤੱਕ ਪਹੁੰਚ ਗਿਆ, ਪਰ ਭਗਵੰਤ ਸਿੰਘ ਮਾਨ, ਉਹਨਾਂ ਦਾ ਕੋਈ ਮੰਤਰੀ ਐਮਐਲਏ ਬੋਲਿਆ ਤੱਕ ਨਹੀਂ।
ਬਿਲਕੁਲ ਜੀ, ਇਹ ਮੰਦਭਾਗੀ ਘਟਨਾ ਹੈ। ਇਹ ਘਟੀਆ ਸੋਚ ਦਾ ਜਿਹੜਾ ਹੈਗਾ ਉਹ ਇੱਕ ਅੰਜਾਮ ਹੈ ਜਿਹੜਾ ਇਹ ਮੁੱਖ ਮੰਤਰੀ ਦਾ ਹਜੇ ਤੱਕ ਕੋਈ ਬਿਆਨ ਨਹੀਂ ਆਇਆ। ਮੁੱਖ ਮੰਤਰੀ ਦਾ ਬਿਆਨ ਘੱਟੋ ਘੱਟ ਇੰਨਾ ਹੀ ਆ ਜਾਂਦਾ ਵੀ ਜਿਹੜੇ ਬੰਦੇ ਜਿਵੇਂ ਨਾਨਕ ਸਿੰਘ ਨੇ ਇੱਕ ਪੱਲਾ ਝਾੜਤਾ ਕਿ ਠੀਕ ਹੈ ਜੀ, ਅਸੀਂ ਅਣਪਛਾਤਿਆਂ ਤੇ FIR ਦਰਜ ਕਰਤੀ, ਤਾਂ ਮੁੱਖ ਮੰਤਰੀ ਵੀ ਕਹਿ ਦਿੰਦਾ ਵੀ ਜੀ ਠੀਕ ਹੈ, ਕਾਰਵਾਈ ਹੋਊਗੀ। ਤਾਂ ਮੈਂ ਇਸੇ ਕਰਕੇ ਪਹਿਲਾਂ ਵੀ ਕਿਹਾ, ਕਿਤੇ ਜਿਹੜੇ ਤਾਰ ਹੈ ਇਹਨਾਂ ਦੇ ਤਾਹਾਂ ਤੱਕ ਜੁੜ ਤਾਂ ਨਹੀਂ ਰਹੇ ਕਿਸੇ ਕਿਸਮ ਦੇ, ਜਿਹੜਾ ਕਿ ਇਹਨੂੰ ਭਗਵੰਤ ਮਾਨ ਸਰਕਾਰ ਤੇ ਜਿਹੜੀ ਪੰਜਾਬ ਪੁਲਿਸ ਹੈ ਇਹਨੂੰ ਜਿਹੜਾ ਹੈਗਾ ਦਬਾਉਣ ਦੇ ਚੱਕਰ ਦੇ ਵਿੱਚ ਹੈ, ਮੁੱਦੇ ਨੂੰ ਜਿਹੜਾ ਦਬਿਆ ਜਾ ਰਿਹਾ, ਤਾਂ ਕਿਤੇ ਨਾ ਕਿਤੇ ਉਹਨਾਂ ਦੇ ਤਾਰ ਜੁੜੇ ਹੋਏ ਆ, ਨਹੀਂ ਤਾਂ ਹੁਣ ਤੱਕ ਉਹਨਾਂ ਦਾ ਬਿਆਨ ਆ ਜਾਣਾ ਚਾਹੀਦਾ ਸੀਗਾ, ਕਿਉਂਕਿ ਇੱਕ ਕਰਨਲ ਹੈ। ਦੇਖੋ, ਮੈਂ ਨਹੀਂ ਕਹਿੰਦਾ, ਦੇਖੋ ਅਸੀਂ ਤਾਂ ਨਾਰਮਲ ਲੈਵਲ ਦੇ ਮਤਲਬ ਲੋਕ ਹੈ। ਹੁਣ ਜੇ ਮੈਂ ਆਪਣੀ ਵੀ ਗੱਲ ਕਰਨਾ, ਇਹੀ ਜਿਹੜਾ ਪਟਿਆਲੇ ਦੀ ਪੁਲਿਸ ਬਹੁਤ ਬਦਨਾਮ ਹੈ, ਹਰ ਇੱਕ ਨੂੰ ਪਤਾ, ਪਰ ਇੱਕ ਬੋਲਦਾ ਨਹੀਂ। ਮੈਂ ਅੱਜ ਤੋਂ 2 ਸਾਲ ਪਹਿਲਾਂ ਜਿਹੜਾ ਆਪਣਾ ਦੁੱਖ ਨਿਵਾਰਨ ਗੁਰਦੁਆਰਾ ਸਾਹਿਬ ਵਾਲਾ ਚੌਂਕ ਹੈ, ਉੱਥੋਂ ਮੈਂ ਜਾ ਰਿਹਾ ਸੀਗਾ, ਸ਼ੀਟ ਬੈਲਟ ਮੇਰੇ ਲੱਗੀ ਸੀ ਤੇ ਜਿਹੜਾ ਮਤਲਬ ਹਰੀ ਬੱਤੀ ਮੈਂ ਕ੍ਰਾਸ ਕਰ ਰਿਹਾ ਸੀਗਾ, ਰੈੱਡ ਬੱਤੀ ਮੈਂ ਨਹੀਂ ਜੰਪ ਕਰ ਰਿਹਾ ਸੀਗਾ, ਤਾਂ ਮੈਨੂੰ ਰੋਕ ਲਿਆ ਗਿਆ। ਜਦੋਂ ਉੱਥੇ ਪੁਲਿਸ ਵਾਲੇ ਨੇ ਮੈਨੂੰ ਰੋਕਿਆ ਤੇ ਮੈਂ ਹਾਂਜੀ ਦੱਸੋ। ਜਦੋਂ ਪਾਸੇ ਤੇ ਉਹਨੇ ਲਾ ਲਿਆ, ਕਹਿੰਦਾ ਜੀ ਤੁਸੀਂ ਰੈੱਡ ਬੱਤੀ ਜੰਪ ਕਰੀ ਹੈ। ਮੈਂ ਕਿਹਾ ਜੀ ਹਰੀ ਬੱਤੀ ਹੈ, ਤੁਸੀਂ ਕੈਮਰੇ ਕਢਾ ਲਓ। ਤੇ ਨਹੀਂ ਜੀ, ਕਹਿੰਦਾ ਤੁਸੀਂ ਗਲਤ ਹੋ। ਮੈਂ ਗਲਤ ਬੋਲਦਾ? ਮੈਂ ਉਹਨੂੰ ਬੇਨਤੀ ਵੀ ਕੀਤੀ ਕਿ ਮੈਂ ਆਰਮੀ 'ਚ ਹਾਂ। ਕਹਿੰਦਾ ਨਾ ਜੀ। ਅਕਸਰ ਜਦੋਂ ਮੇਰਾ ਚਲਾਨ, ਕਿਉਂਕਿ ਮੇਰੇ ਨਾਲ ਬੱਚੇ ਸੀ, ਬੱਚੇ ਕਹਿਣ ਲੱਗੇ ਵੀ ਇਹਨਾਂ ਨਾਲ ਕੀ ਉਲਝਣਾ, ਛੱਡੋ, ਆਪਾਂ ਮਤਲਬ ਬੋਲਦੇ ਨਹੀਂ। ਹੁਣ ਜੇ ਮੈਂ ਉੱਥੇ ਬੋਲਦਾ ਤਾਂ ਮੇਰੇ ਨਾਲ ਵੀ ਕਰਨਲ ਬਾਠ ਵਾਲਾ ਮੁੱਦਾ ਹੋਣਾ ਸੀ। ਹੁਣ ਕੀ ਹੈ, ਉੱਥੋਂ ਮੈਂ ਚਲੋ ਬੱਚਿਆਂ ਦੇ ਕਹਿਣ ਤੇ ਮੈਂ ਚਲਾ ਗਿਆ, ਪਰ ਮੇਰਾ ਚਲਾਨ ਇਹਨਾਂ ਨੇ ਕੀ ਕੱਟਿਆ? ਹਜੇ ਵੀ ਮੇਰੇ ਕੋਲੇ ਚਲਾਨ ਪਿਆ। ਇਹਨਾਂ ਨੇ ਚਲਾਨ ਕੀ ਕੱਟਿਆ? ਸ਼ੀਟ ਬੈਲਟ ਦਾ। ਮੈਂ ਕਹਿਣਾ ਅੱਜ ਵੀ ਕੈਮਰੇ ਕਢਾ ਲਏ ਜਾਣ। ਸ਼ੀਟ ਬੈਲਟ ਮੇਰੇ ਲੱਗੀ ਆ, ਗੱਡੀ ਦੇ ਕਾਗਜ਼ ਪੂਰੇ ਸੀ ਤੇ ਉਸ ਤੋਂ ਬਾਅਦ ਮੈਂ ਹਰੀ ਬੱਤੀ ਦੇ ਵਿੱਚ ਦੀ ਲੰਘ ਰਿਹਾ ਸੀ। ਤਾਂ ਕਹਿਣ ਦਾ ਭਾਵ ਪਟਿਆਲਾ ਪੁਲਿਸ ਹੈ ਜਿਹੜੀ ਉਹ ਕੁਝ ਵੀ ਕਰ ਸਕਦੀ ਹੈ। ਇਸ ਕਰਕੇ ਮੈਂ ਕਹਿਣਾ ਕਿ ਇਹਨਾਂ ਨੂੰ ਜਿਹੜਾ ਇਹਨਾਂ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਤਾਂ ਕਿ ਪੁਲਿਸ ਦੀ ਜਿਹੜੀ ਛਵੀ ਹੈ ਉਹ ਸੁਧਰ ਸਕੇ। ਮੈਂ ਹਰ ਗੱਲ 'ਚ ਇੱਕ ਮਤਲਬ ਬੋਲਦਾ ਹੁੰਦਾ ਕਿ ਸਾਰੇ ਪੁਲਿਸ ਵਾਲੇ ਮਾੜੇ ਨਹੀਂ ਹੁੰਦੇ ਤੇ ਸਾਰੇ ਫੌਜੀ ਚੰਗੇ ਨਹੀਂ ਹੁੰਦੇ। ਜਿਹੜੇ ਇਹੋ ਜਿਹੇ ਲੋਕ ਆ, ਜਿਹੜੇ ਆ ਚਾਰ ਇੰਸਪੈਕਟਰ ਸੀਗੇ, 8 ਬੰਦੇ ਉਹ ਸੀ, ਜਾਂ ਜਿਹਨੇ ਮੇਰਾ ਚਲਾਨ ਕੱਟਿਆ, ਜਿਹੜੇ ਹੋਰਾਂ ਦੇ ਗਲਤ ਚਲਾਨ ਕੱਟਦੇ ਆ, ਜਿਹੜੇ ਇਹੋ ਜਿਹੇ ਲੋਕ ਆ, ਇੱਕ ਮੱਝ ਲਿਬੜੀ ਸਭ ਨੂੰ ਲਬੇੜਦੀ ਆ। ਇਹੋ ਜਿਹੇ ਬੰਦੇ ਜਿਹੜੇ ਚੰਗੇ ਬੰਦੇ ਆ ਉਹਨਾਂ ਨੂੰ ਵੀ ਜਿਹੜਾ ਬਦਨਾਮ ਕਰਦੇ ਆ ਤੇ ਸਾਰਾ ਪੁਲਿਸ ਦਾ ਮਹਿਕਮਾ ਜਿਹੜਾ ਲੋਕਾਂ ਦੀਆਂ ਨਜ਼ਰਾਂ ਦੇ ਵਿੱਚ ਇਹਨਾਂ ਦੀ ਇੱਜ਼ਤ ਜਿਹੜੀ ਗਿਰ ਰਹੀ ਹੈ, ਉਹਨੂੰ ਇੱਕ ਬਚਾਉਣ ਦੀ ਲੋੜ ਹੈ ਪੁਲਿਸ ਨੂੰ। ਜਿਵੇਂ ਹੁਣ ਨਾਨਕ SSP Nanak Singh ਤੇ ਜਿਹੜੀ ਸਰਕਾਰ ਹੈ, ਇਹ ਕਹਿੰਦੇ ਆ ਕਿ ਪੁਲਿਸ ਦੀ ਜਿਹੜੀ ਛਵੀ ਹੈ ਇਹਦੇ ਤੇ ਇਫੈਕਟ ਪੈਂਦਾ, ਇਸੇ ਕਰਕੇ ਉਹ ਮਾਫੀ ਮੰਗ ਰਹੇ ਸੀਗੇ। ਤੇ ਜੇਕਰ ਪੁਲਿਸ ਨੂੰ ਆਪਣੀ ਇੱਜ਼ਤ ਦੀ ਪਰਵਾਹ ਨਹੀਂ ਤੇ ਨਾਨਕ ਸਿੰਘ ਜਾਂ ਸਰਕਾਰ ਕਦੋਂ ਤੱਕ ਬਚਾਊਗੀ? ਬੱਕਰੇ ਦੀ ਮਾਂ ਕਦੋਂ ਤੱਕ ਸੁੱਖ ਮਨਾਊ? ਉਹ ਤਾਂ ਇੱਕ ਦਿਨ ਆਉਣੀ ਆਉਣੀ ਹੈ। ਅੱਜ ਕਰਨਲ ਬਾਠ ਦੇ ਰੂਪ ਚ ਆ ਗਈ, ਕੱਲ ਨੂੰ ਕਿਸੇ ਹੋਰ ਦੇ ਰੂਪ ਚ ਆਊਗੀ। ਤੇ ਇਹ ਕਿੰਨੇ ਕੁ ਮਸਲਿਆਂ ਤੋਂ ਇਹ ਪੁਲਿਸ ਨੂੰ ਬਚਾਉਣਗੇ? ਇਸ ਕਰਕੇ ਜ਼ਰੂਰਤ ਹੈ, ਮੈਂ ਇਹ ਕਹਿਣਾ ਕਿ ਜਿਹੜੇ ਵੀ ਪੁਲਿਸ ਮੁਲਾਜ਼ਮ ਹੈਗੇ ਆ, ਜਦੋਂ ਉਹ ਘਰੇ ਜਾ ਵੜਨ ਆਪਦੇ, ਉਦੋਂ ਉਹਨਾਂ ਦੇ ਉਹ ਹਟਣੇ ਚਾਹੀਦੇ ਆ, ਨਹੀਂ ਤਾਂ ਇੱਥੇ ਸਿਰ ਤੇ ਤੇ ਇਧਰ ਮੋਢਿਆਂ ਤੇ ਇਹਨਾਂ ਦੇ ਦੋ ਤਿੰਨ ਕੈਮਰੇ ਲਾ ਦੇਣੇ ਚਾਹੀਦੇ ਆ, ਜਿਹੜੇ ਕਿ ਰਿਕਾਰਡ ਵੀ ਹੋਣ, ਆਵਾਜ਼ ਵੀ ਆਵੇ ਤੇ ਤਸਵੀਰ ਵੀ ਆਵੇ, ਤਾਂ ਕਿ ਇਹਨਾਂ ਦੀ ਕੱਲੀ ਕੱਲੀ ਗਤੀਵਿਧੀ ਦੇ ਉੱਪਰ ਨਜ਼ਰ ਰੱਖੀ ਜਾ ਸਕੇ ਤੇ ਉਹ ਸਰਕਾਰ ਨਜ਼ਰ ਰੱਖੇ। ਜੇਕਰ ਕੋਈ ਕਰਨਲ ਬਾਠ ਵਰਗਾ ਆ ਕੇ ਇਹਨਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰਦਾ ਤਾਂ ਕਿ ਉਹ ਆਪਣੀ ਵੀਡੀਓ ਕੱਢ ਕੇ ਦਿਖਾਉਣ ਕਿ ਮੈਂ ਤਾਂ ਇਹਨੂੰ ਕੁਝ ਨਹੀਂ ਬੋਲਿਆ, ਪਰ ਇਹੋ ਜਿਹਾ ਹੋ ਨਹੀਂ ਸਕਦਾ ਕਿਉਂਕਿ ਪੁਲਿਸ ਤਾਂ ਜਗ੍ਹਾ ਜਗ੍ਹਾ ਤੇ ਕਰਪਟ ਹੈ।
ਜੀ, ਸਮਾਂ ਤਾਂ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।